और इसकी फ्रीक्वेंसी यहाँ पे दिखेगी जो फ्रिक्वेंसी आ रही है एंड दी एंगल फ्रीक्वेंसी फाइव पॉइंट एट और ये इस एंगल पे दिखा गया अब इसका वो हीट आप उसके बाद हाँ अभी ही सिलेक्ट टारगेट एंड देन ही विल डू द जैमिंग हाँ रडार ने डिटेक्ट कर दिया सरकार और और सिग्न में जो तो बढ़ाता था तो सेकंड वाला उसने फ्रीक्वेंसी बता दी ये इस फ्रिक्वेंसी पे उड़ रहा है अब हमें रडा, रडार रडार गया ये डिस्टेंस हाइट टू जीरो वन मीटर इतनी हाइट पे उड़ रहा है इतनी आर पे है तो अभी वो क्योंकि होवर कर रहा है उसकी स्पीड बहुत कम आ रही है बिकॉज इज ओनली स्टैंडिंग ऑन दिन इफ आई टेलिंग टू कम आइट देन यू कैन गेट द स्पीड आल्सो। ओके। आई जस्ट रिक्वेस्ट द मीडिया पर्सन टू जस्ट बी अवे फ्रॉम द रडार रडार इज ट्रांसमिटिंग ट्रांसपिर्टिंग आप रडार से थोड़ा सा पंद्रह मीटर दूरी बना रखिए प्लीज रडार ट्रांसपर्ट कर रहे ਇਸ ਰਡਾਰ ਦੀ ਕ੍ਰਾਫਟਿੰਗ ਜਿਹੜੀ ਹੈ ਉਹ ਡਰੋਨ ਨੂੰ ਕੈਪਚਰ ਕਰਦੀ ਹੈ ਕਿ ਡਰੋਨ ਕਿੱਥੇ ਹੈਗਾ ਕਿੰਨੀ ਦੂਰ ਹੈਗਾ ਕਿਸ ਰੇਂਜ ਦੇ ਵਿੱਚ ਹੈਗਾ ਹਰ ਇੱਕ ਚੀਜ਼ ਜਿਹੜੀ ਇੱਥੇ ਇਸ ਰਡਾਰ ਦੇ ਨਾਲ ਚੈੱਕ ਕੀਤੀ ਜਾਂਦੀ ਹੈ

ਟ੍ਰੀ ਦਾ ਆਫਿਸ ਤੇ 30 ਸਾਲਾਂ ਤੋਂ ਇਹ ਦੇਖਣ ਨੂੰ ਲਿਆ ਹੈ اور ਇਸ ਨੂੰ ਹੋਰਨ ਵਾਸਤੇ ਜੈਮਨਰ ਰੋਣ ਜਿਹਾ ਹੈ ਤਾਂ ਤੋਂ ਬਾਰਡਰ ਸੇ ਵੀ ਜਿਹਾ थर्टी डिग्री सो इसका फायदा ये है सर कि आपको जिस डायरेक्शन में जैसे मैं ड्रोन यहाँ उड़ रहा है मैं इसी डायरेक्शन में उसको जैम करूंगा hmm. बाकी मेरी और ऑपरेटिंग जो बाकी मोबाइल फोन है रेडियो टावर्स हैं बाकी कुछ इफेक्ट नहीं होगा अगर मैं ओमनी करूंगा तो उस पूरे रेडियस में सब कुछ इफेक्ट हो जाएगा दैट इज अ प्रॉब्लम विच वी फेस फ्रॉम द विलेजर्स कि जहाँ पे भी जैमर लगाते हैं hmm. उनके घरों में कम्युनिकेशन और मोबाइल नेटवर्क्स इफेक्ट हो जाते हैं और एयरपोर्ट के साथ में भी एयरपोर्ट्स के पास आप लगाओगे तो एयरपोर्ट में जितने भी एयरक्राफ्ट जा रहे हैं वो इफेक्ट हो जाते हैं ठीक है दैट इज वेयर बी ऑलरेडी प्रपोज दैट थर्टी डिग्री का कोन में डायरेक्शनल जैमिंग नो बड़ी एल्स दैट इज दी आइडिया ऑफ थर्ड फोर्थ वन डायरेक्शन डायरेक्शन है सर इसका रेंज ज्यादा इसी को हाँ सर एवरी हाँ वही मैंने बोला सर टर्न कर रहे हैं देखो पिछले लंबे समय तो पंजाब नशे दी बीमारी तो ग्रस्त सी ਔਰ ਇਸ ਸੰਬੰਧੀ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਬੜੇ ਫਿਕਰਮੰਦ ਸੀ ਔਰ ਮੈਂ ਸਮਝਦਾ ਕਿ ਇਹ ਫਿਕਰਮੰਦੀ ਜਾਇਜ਼ ਹੈ ਕਿਉਂਕਿ ਇਹ ਕਿਸੇ ਇੱਕ ਦਾ ਕੰਸਰਨ ਨਹੀਂ ਆਪਣੇ ਸਾਰਿਆਂ ਦਾ ਹੀ ਸਾਰੇ ਜਿੰਨੇ ਤੁਸੀਂ ਮੀਡੀਆ ਦੇ ਸਾਥੀਓ ਔਰ ਸਾਡੇ ਕੈਬਨਿਟ ਦੇ ਕੁਲੀਕਾ ਜੀ ਪਹੁੰਚੇ ਨੇ ਸਾਰੇ ਪੁਲਿਸ ਆਫੀਸਰ ਸਾਹਿਬਾਨ ਪਹੁੰਚੇ ਨੇ ਔਰ ਇਹ ਫਿਕਰਮੰਦੀ ਜਾਇਜ਼ ਹੈ ਕਿਉਂਕਿ ਇਹ ਨਸ਼ਿਆਂ ਦਾ ਕਾਲਾ ਦੌਰ ਹੈ ਜਿਹੜਾ ਇਹ ਪੰਜਾਬ ਦੀ ਜਵਾਨੀ ਨੂੰ ਗਰਕਰਦਾ ਜਾ ਰਿਹਾ ਹੈ ਸੋ ਇਸੇ ਮਹਿੰਮ ਦੇ ਤਹਿਤ ਪਿਛਲੇ ਲੰਬੇ ਸਮੇਂ ਤੋਂ 3 ਸਾਲਾਂ ਤੋਂ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਪੁਲਿਸ ਬੜੀ ਮੁਸਤੈਦੀ ਦੇ ਨਾਲ ਨਸ਼ਾ ਨੂੰ ਕੰਟਰੋਲ ਕਰਨ ਦੇ ਵਿੱਚ ਲੱਗੀ ਹੋਈ ਸੀ ਔਰ ਮੈਂ ਸਮਝਦਾ ਕਿ ਹੁਣ ਅਖੀਰਲਾ ਸਮਾਂ ਆ ਚੁੱਕਿਆ ਸੀਗਾ ਕਿ ਅਖੀਰਲਾ ਹੱਲਾ ਅਖੀਰਲਾ ਲਾਸਟ ਡੇ ਚ ਐਫਰਟ ਹੈ ਜਿਹੜਾ ਉਹ ਕਰਨ ਦਾ ਕਿ ਤਾਂ ਕਿ ਨਸ਼ੇ ਨੇ ਜਿਹੜੇ ਉਹ ਪੰਜਾਬ ਦੀ ਪਵਿੱਤਰ ਧਰਤੀ ਤੋਂ ਖਤਮ ਕੀਤੇ ਜਾ ਸਕਣ ਇਸੇ ਦੇ ਤਹਿਤ 1 ਮਾਰਚ ਤੋਂ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਔਰ ਸਾਰੇ ਨੇ ਹੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਨਸ਼ਿਆਂ ਨੂੰ ਖਤਮ ਕਰਨ ਦੀ ਜਿਹਦੇ ਤਹਿਤ ਬਹੁਤ ਵੱਡੇ ਪੱਧਰ ਤੇ ਉੱਪਰ ਕਾਮਯਾਬੀਆਂ ਨੇ ਜਿਹੜੀਆਂ ਮਿਲ ਰਹੀਆਂ ਨੇ ਪਰ ਇੱਕ ਬਹੁਤ ਵੱਡਾ ਚੈਲੰਜ ਜੋ ਪੰਜਾਬ ਸਰਕਾਰ ਔਰ ਖਾਸ ਤੌਰ ਤੇ ਪੰਜਾਬ ਪੁਲਿਸ ਖਾਸ ਤੌਰ ਤੇ ਜਿਹੜੇ ਜਿਹੜੇ ਬਾਰਡਰ ਡਿਸਟ੍ਰਿਕਟਸ ਨੇ ਇੰਟਰਨੈਸ਼ਨਲ ਬਾਰਡਰ ਦੇ ਨਾਲ ਲੱਗਦੇ ਨੇ ਅੱਜ ਆਪਾਂ ਬਿਲਕੁਲ ਜੋ ਪਾਕਿਸਤਾਨ ਦਾ ਬਾਰਡਰ ਹੈ ਉਹਦੇ ਨਾਲ ਖੜੇ ਆਂ ਅ ਇੱਥੇ ਬਹੁਤ ਵੱਡੀ ਪ੍ਰੋਬਲਮ ਸੀ ਕਿਉਂਕਿ ਜੋ ਪਾਕਿਸਤਾਨ ਦੇ ਵਿੱਚ ਬੈਠੇ ਸਮਗਲਰਸ ਨੇ ਉਹ ਟੈਕਨੋਲੋਜੀ ਦੇ ਜ਼ਰੀਏ ਡਰੋਨ ਦੇ ਜ਼ਰੀਏ ਡਰੱਗਸ ਔਰ ਵੈਪਨਸ ਉਹ ਸਪਲਾਈ ਕਰ ਰਹੇ ਸੀਗੇ ਜਿਹੜੇ ਕਿ ਜਿਹੜੇ ਕਿ ਕਿਸੇ ਦੇ ਲਈ ਵੀ ਨੇਕੜਾਈ ਦੇ ਨਾਲ ਆਇਡੈਂਟੀਫਾਈ ਕਰਨਾ ਤੇ ਉਹਨੂੰ ਹੈਂਡਲ ਕਰਨਾ ਉਹ ਅਸੰਭਵ ਸੀਗਾ ਚਾਹੇ ਪ੍ਰਾਇਮਰੀਲੀ ਤੌਰ ਦੇ ਉੱਪਰ ਬਾਰਡਰ ਦੇ ਉੱਪਰ ਜ਼ਿੰਮੇਵਾਰੀ ਹੈ ਜਿਹੜੀ ਉਹ ਬੀਐਸਐਫ ਦੀ ਹੈ ਪਰ ਪੰਜਾਬ ਸਰਕਾਰ ਇਸ ਨੂੰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਪੰਜਾਬ ਪੁਲਿਸ ਨੇ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਹੈ ਜਿਸ ਦੇ ਤਹਿਤ ਐਂਟੀ ਡਰੋਨ ਟੈਕਨੋਲੋਜੀ ਪੰਜਾਬ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ ਇਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਦੌਰ ਪੰਜਾਬ ਸਰਕਾਰ ਨੇ ਟਰਾਇਲਸ ਲਏ ਕਈ ਕੰਪਨੀਆਂ ਆਈਆਂ ਤੇ ਅੱਜ ਇੱਥੇ ਤਰਨਤਾਰਨ ਦੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਪਰ ਮੈਂ ਮੇਰੇ ਸਾਥੀ ਲਾਜੀਤ ਭੁੱਲਰ ਜੀ ਤੁਨ ਸਾਹਿਬ ਐਮ ਐਲ اے ਸਹਿਬਾਨ ਸਾਰੀ ਸਾਰੀ ਪੁਲਿਸ ਦੇ ਆਲਾ ਅਫਸਰ ਸਹਿਬਾਨ ਉਹ ਸਾਰੇ ਪਹੁੰਚੇ ਨੇ ਤਾਂ ਕਿ ਜੋ ট্রਾਇਲਸ ਨੇ ਉਹ ਗਰਾਉਂਡ ਜ਼ੀਰੋ ਤੇ ਲੈ ਜਾ ਸਕਣ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜੋ ਇਹ ਗੋਰਖ ਧੰਦਾ ਪਿਛਲੇ ਲੰਬੇ ਸਮੇਂ ਤੋਂ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਸਮੱਗਲਰਜ਼ ਆਈਐਸਆਈ ਚਲਾ ਰਹੇ ਸੀਗੇ ਇਹਨੂੰ ਬੜੀ ਜਲਦੀ ਹੀ ਨੱਥ ਪੈਣ ਜਾ ਰਹੀ ਹੈ ਕਿਉਂਕਿ ਪੰਜਾਬ ਸਰਕਾਰ ਇਹੋ ਜੀ ਐਂਟੀ ਡਰੋਨ ਟੈਕਨੋਲੋਜੀ ਐਕਵਾਇਰ ਕਰਨ ਵਾਲੀ ਮੁਲਕ ਦੀ ਪਹਿਲੀ ਪਹਿਲੀ ਸਰਕਾਰ ਬਣਨ ਜਾ ਰਹੀ ਹੈ ਪਹਿਲਾ ਰਾਜ ਬਣਨ ਜਾ ਰਿਹਾ ਹੈ ਜਿਹਦੇ ਤਹਿਤ ਜੋ ਡਰੋਨਸ ਵੈਪਨਸ ਔਰ ਡਰੱਗਸ ਲੈ ਕੇ ਆਉਂਦੇ ਨੇ ਉਹਨਾਂ ਨੂੰ ਡਿਟੈਕਟ ਕਰਨ ਦਾ ਉਹਨਾਂ ਦੀ ਫ੍ਰੀਕੁਐਂਸੀ ਨੂੰ ਡਿਟੈਕਟ ਕਰਨ ਦਾ ਔਰ ਫਿਰ ਉਹਨਾਂ ਨੂੰ ਜੈਮ ਕਰਨ ਦਾ ਤੇ ਉਹਨਾਂ ਨੂੰ ਨਿਊਟਰਲਾਈਜ਼ ਕਰਨ ਦਾ ਕਿ ਉਹਨਾਂ ਨੂੰ ਕਿਵੇਂ ਖਤਮ ਕੀਤਾ ਜਾਵੇ ਉਹਦੀ ਸਾਰੀ ਟੈਕਨੋਲੋਜੀ ਦਾ ਅੱਜ ਜੋ ਹੈ ਅਸੀਂ ਟ੍ਰਾਇਲਸ ਨੇ ਜਿਹੜੇ ਉਹ ਦੇਖੇ ਨੇ ਔਰ ਮੈਂ ਸਮਝਦਾ ਕਿ ਇਹਦੇ ਨਾਲ ਬੜੀ ਜਲਦੀ ਹੀ ਇਕੱਲੇ ਪੰਜਾਬ ਨੂੰ ਹੀ ਨਹੀਂ ਜੋ ਇੰਟਰਨੈਸ਼ਨਲ ਬਾਰਡਰ ਤੇ ਹੋਣ ਕਰਕੇ ਜੋ ਇੱਕ ਪੰਜਾਬ ਨੂੰ ਰੂਟ ਬਣਾਇਆ ਹੋਇਆ ਹੈ ਦੇਸ਼ ਦੇ ਦੁਸ਼ਮਣਾਂ ਨੇ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਸਮੱਗਲਰਸ ਨੇ ਉਹਨਾਂ ਨੇ ਉਸ ਰੂਟ ਦੇ ਉੱਪਰ ਵੀ ਠੱਲ ਪੈ ਜੂਗੀ ਕਿਉਂਕਿ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਉਹ ਪੰਜਾਬ ਪੁਲਿਸ ਬੜੀ ਮਸਤੈਦੀ ਦੇ ਨਾਲ ਕਰਨ ਜਾ ਰਹੀ ਹੈ ਮੈਂ ਸਮਝਦਾ ਕਿ ਇਹ ਇੱਕ ਸਾਡਾ ਸਾਡੀ ਪਾਰਟੀ ਦਾ ਸਾਡੀ ਸਰਕਾਰ ਦਾ ਸਾਡੇ ਨੈਸ਼ਨਲ ਕੰਵੈਨਰ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਸਾਹਿਬ ਦਾ ਮਾਨ ਸਾਹਿਬ ਦਾ ਸਾਡਾ ਸਾਰਿਆਂ ਦਾ ਹੀ ਇੱਕ ਡ੍ਰੀਮ ਪ੍ਰੋਜੈਕਟ ਸੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ ਤੇ ਉਹਦੇ ਨਾਲ ਇਸ ਇਨੀਸ਼ੀਏਟਿਵ ਦੇ ਨਾਲ ਉਹਦੇ ਉੱਪਰ ਬੜੀ ਜਲਦੀ ਹੀ ਬੂਰ ਪੈਣ ਜਾ ਰਿਹਾ ਹੈ ਸੋ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਸਾਰੇ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਮੀਡੀਆ ਨੂੰ ਮੈਂ ਇਸ ਗੱਲ ਦੀ ਖੁਸ਼ਖਬਰੀ ਔਰ ਵਧਾਈ ਦੇਣੀ ਚਾਹੂਗਾ ਕਿ ਬੜੀ ਜਲਦੀ ਹੀ ਇਹ ਠੱਲ ਪੈਣ ਜਾ ਰਹੀ ਹੈ ਜੋ ਨਸ਼ਿਆਂ ਦਾ ਕਾਰੋਬਾਰ ਲੰਬੇ ਸਮੇਂ ਤੋਂ ਤੋਂ ਚੱਲ ਰਿਹਾ ਹੈ। ਹਮਨ ਜੀ ਅੱਜ ਟ੍ਰਾਇਲ ਲਿਆ ਗਿਆ ਹੈ ਇਹ ਲਗਾਏ ਕਦ ਤੱਕ ਜਾਣਗੇ? ਦੇਖੋ ਇਸ ਤਰ੍ਹਾਂ ਕਿ ਅਸੀਂ ਅਜੇ ਸਿਰਫ ਟ੍ਰਾਇਲਸ ਦੀ ਸਟੇਜ ਤੇ ਆਂ ਪਰ ਮੋਰਰਲੈਸ ਸਮਝ ਚੁੱਕੇ ਕਿ ਟੈਕਨੋਲੋਜੀ ਕੀ ਹੈ ਕਿਸ ਤਰੀਕੇ ਨਾਲ ਆਪਰੇਟ ਹੋਏਗੀ ਔਰ ਕਿਸ ਤਰੀਕੇ ਦੇ ਨਾਲ ਪੁਲਿਸ ਬੀਐਸਐਫ ਦੇ ਸਹਿਯੋਗ ਦੇ ਨਾਲ ਉਹਨੂੰ ਇਫੈਕਟਿਵਲੀ ਕੰਮ ਕਰ ਸਕਦੀ ਹੈ। ਹੁਣ ਇਹਦੇ ਜਿਹੜੇ ਕੋਈ ਜੋ ਟੈਂਡਰਿੰਗ ਪ੍ਰੋਸੈਸ ਹੈ ਜਾਂ ਜਾਂ ਐਕਵੀਜ਼ੀਸ਼ਨ ਦਾ ਜੋ ਜੋ ਪ੍ਰੋਸੈਸ ਹੈ ਉਹ ਅਡਾਪਟ ਹੋਏਗਾ ਪਰ ਮੈਂ ਸਮਝਦਾ ਕਿ ਜਲਦੀ ਹੀ ਮੀਨੇਟਿਡ ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਪ੍ਰੋਸੈਸ ਕੰਪਲੀਟ ਕਰਕੇ ਪਰਚੇਜ਼ ਕਰਕੇ ਇਹਨੂੰ ਡਿਪਲੋਏ ਜਿਹੜਾ ਕਰ ਦਿੱਤਾ ਜਾਏਗਾ ਕਿੰਨੇ ਕਿੰਨੇ ਕ ਲੱਗਣਗੇ ਇਹ ਮੁਹਿੰਮ ਚੱਲ ਰਹੀ ਹੈ ਲਗਾਤਾਰ ਹੁਣ ਤੱਕ ਦੀ ਮੁਹਿੰਮ ਦੇ ਵਿੱਚ ਕਿੰਨੀ ਕੁ ਹਲਾਸ਼ੇਰੀ ਮਿਲੀ ਹੈ ਇਸ ਮੁਹਿੰਮ ਨੂੰ لوکاں ਦਾ ਕਿੰਨਾ ਕੁ سپورਟ ਮਿਲਿਆ ਔਰ ਜਿਹੜੇ ਆਕੜੇ ਆ ਉਹ ਕੀ ਕੁਝ ਕਹਿ ਰਹੇ ਦੇਖੋ ਇਸ ਤਰ੍ਹਾਂ ਕਿ तकरीबन 2000 ਦੇ ਕਰੀਬ ਜੋ ਜੋ ਬੰਦੇ ਨੇ ਹੋਰ ਐਸ ਹੋ ਚੁੱਕੇ ਨੇ ਇਸੇ ਤਰੀਕੇ ਦੇ ਨਾਲ ਐਫ ਆਈ ਆਰ ਜਿਹੜੀਆਂ ਉਹ तकरीबन 1200 ਦੇ ਕਰੀਬ ਹੋ ਚੁੱਕੀਆਂ ਨੇ ਔਰ तकरीबन तकरीबन 1500 ਕਿਲੋ ਤੋਂ ਵੱਧ ਜਿਹੜਾ ਨਸ਼ਾ ਉਹ ਰਿਕਵਰ ਕੀਤਾ ਜਾ ਸਕਦਾ ਹੈ तकरीबन तकरीबन 70 ਲੱਖ ਦੇ ਕਰੀਬ ਡਰਗ ਮਨੀ ਰਿਕਵਰ ਹੋ ਚੁੱਕੀ ਹੈ 8 ਕ ਲੱਖ ਦੇ ਕਰੀਬ ਜਿਹੜੀਆਂ ਗੋਲੀਆਂ ਨੇ ਉਹ ਰਿਕਵਰ ਹੋ ਚੁੱਕੀਆਂ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਇਹ ਸਭ ਤੋਂ ਵੱਡੀ ਜਿੱਤ ਇਸ ਮੋਹਮ ਦੀ ਇਹ ਹੈ ਕਿ ਅੱਗੇ ਕਿਹਾ ਜਾਂਦਾ ਸੀਗਾ ਕਿ ਨਸ਼ੇ ਨਹੀਂ ਖਤਮ ਹੋ ਸਕਦੇ ਹੁਣ 3 ਕਰੋੜ ਪੰਜਾਬੀਆਂ ਦਾ ਇਹ ਵਿਸ਼ਵਾਸ ਬਣ ਚੁੱਕਿਆ ਕਿ ਜੇ ਸਾਫ਼ ਨੀਅਤ ਔਰ ਨੀਤੀ ਦੇ ਨਾਲ ਕੋਈ ਸਰਕਾਰ ਕੰਮ ਕਰੇ ਤੇ ਨਸ਼ੇ ਖਤਮ ਹੋ ਸਕਦੇ ਨੇ ਤੇ ਹੁਣ ਇੱਕ ਪਬਲਿਕ ਮੂਵਮੈਂਟ ਹੈ ਜਿਹੜੀ ਆਮ ਲੋਕਾਂ ਦੀ ਮੂਵਮੈਂਟ ਹੈ ਉਹ ਬਣ ਚੁੱਕੀ ਹੈ ਔਰ ਇੱਕ ਮੈਂ ਸਮਝਦਾ ਜਦੋਂ ਆਮ ਲੋਕਾਂ ਦੀ ਮੂਵਮੈਂਟ ਬਣ ਜੇ ਤੇ ਫਿਰ ਨਸ਼ੇ ਨੂੰ ਖਤਮ ਕਰਨਾ ਕੋਈ ਵੱਡਾ ਕੰਮ ਨਹੀਂ ਹੈਗਾ ਲੱਗਦਾ ਕਿ ਬਾਰਡਰ ਪਾਸ ਤੋਂ ਜਿਹੜਾ ਨਾਰਕੋ টেরਰਿਜ਼ਮ ਹੋ ਰਿਹਾ ਉਸ ਦੀ ਜਿਹੜੀ ਚੇਨ ਹੈ ਕਿ ਆ ਉਹ ਟੁੱਟਦੀ ਹੋਈ ਨਜ਼ਰ ਆਈ ਹੈ ਦੇਖੋ ਡੈਫੀਨੇਟਲੀ ਪਹਿਲਾਂ ਪਿਛਲੇ ਸਰਕਾਰਾਂ ਦੇ ਸਮੇਂ ਇਹ ਇੱਕ ਨੈਕਸਸ ਬਣਿਆ ਸੀਗਾ ਜਿਹੜਾ ਹੁਣ ਨੈਕਸਸ ਕਾਫੀ ਹੱਦ ਤੱਕ ਟੁੱਟ ਚੁੱਕਿਆ ਹੈ ਔਰ ਜਦੋਂ ਮੈਂ ਸਮਝਦਾ ਕਿ ਸਪਲਾਈ ਕੱਟ ਦੀ ਲਾਈਨ ਹੀ ਕਟ ਆਫ ਕਰ ਦਿੱਤੀ ਜਾਏਗੀ ਤੇ ਉਹ ਨੈਕਸਸ ਆਪਣੇ ਆਪ ਖਤਮ ਹੋ ਜਾਏਗਾ ਟ੍ਰਾਇਲ ਹੋਇਆ ਸੀਗਾ ਉੱਥੇ ਵੀ ਵਕ ਵਕ ਕੰਪਨੀ ਆਈਆਂ ਸੀਗੀਆਂ ਇੱਥੇ ਵੀ ਅਲੱਗ ਕੰਪਨੀ ਆਈ ਹੈ ਹੋਪ ਕਿ ਕਿੰਨੀਆਂ ਤਕਨੀਕਾਂ ਦੀ ਜਿਹੜਾ ਟ੍ਰਾਇਲ ਲਿੱਤਾ ਚੁੱਕਾ ਹੁਣ ਤੱਕ 4 ਦਾ ਟ੍ਰਾਇਲ ਲੈ ਚੁੱਕੇ ਜੀ ਅਸੀਂ ਸਾਡੇ ਵੱਲੋਂ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਵੱਲੋਂ ਬੜੀ ਖੁੱਲੀ ਆਫਰ ਹੈ ਕਿ ਕੱਲੇ ਮੁਲਕ ਦੇ ਵਿੱਚ ਹੀ ਨਹੀਂ ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ ਬੈਸਟ ਸਟੇਟ ਆਫ ਦਾ ਆਰਟ ਐਂਟੀ ਡਰੋਨ ਟੈਕਨੋਲੋਜੀ ਹੈ ਉਹ ਸਾਨੂੰ ਤੁਸੀਂ ਆ ਕੇ ਦਿਖਾਓ ਤੇ ਅਸੀਂ ਉਹਨੂੰ ਐਕਵਾਇਰ ਕਰਨ ਦੇ ਲਈ ਤਿਆਰ ਆ ਅਮਨ ਜੀ ਬੀਐਸਐਫ ਦੇ ਨਾਲ ਕੋਆਰਡੀਨੇਟ ਕੀਤਾ ਤੁਹਾਡੀ ਪੁਲਿਸ ਨੇ ਡੈਫੀਨਿਟਲੀ ਜੀ ਇਹ ਨਹੀਂ ਚਲੋ ਅਸੀਂ ਹੁਣ ਇਸ ਤੋਂ ਬਾਅਦ ਉਹਨਾਂ ਦੀ ਇੱਕ ਪੋਸਟ ਦੇ ਉੱਪਰ ਚੱਲਿਆ ਉਹਨਾਂ ਨਾਲ ਵੀ ਜਾ ਕੇ ਉਹ ਤਾਂ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਉਹ ਰੈਗੂਲਰ ਇਨ ਟੱਚ ਰਹਿੰਦੀ ਹੈ ਸੋ ਇਹ ਟੈਕਨੀਕੈਲਿਟੀਆਂ ਨੇ ਇਹ ਟੈਕਨੀਕੈਲਿਟੀਆਂ ਨੇ ਜਿਹਦੇ ਲਈ ਪੰਜਾਬ ਪੁਲਿਸ ਉਹਨਾਂ ਨਾਲ ਇਨ ਟੱਚ ਹੈ ਸਮਝੋ ਕੋਈ ਏਰੀਆ ਸਪੈਸੀਫਿਕ ਪੁਆਇੰਟ ਆਊਟ ਕੀਤਾ ਕਿ ਕਿੱਥੇ ਕਿੱਥੇ ਜਾਂ ਪੂਰੇ ਬਾਰਡਰ ਨੂੰ ਕਵਰ ਕਰਨ ਦਾ ਪਲਾਨ ਨਹੀਂ ਦੇਖੋ ਇਹ ਇਹਦਾ ਸਵਾਲ ਦਾ ਜਵਾਬ ਸਮਝ ਲਓ ਮੈਂ ਨਹੀਂ ਦੇ ਸਕਦਾ ਇਹਦਾ ਸਾਡੇ ਜੋ ਪੁਲਿਸ ਦੇ ਆਲਾ ਅਧਿਕਾਰੀ ਨੇ ਉਹ ਡਿਸਾਈਡ ਕਰਨਗੇ ਬੀਐਸਐਫ ਦੇ ਨਾਲ ਡਿਸਕਸ਼ਨ ਦੇ ਨਾਲ ਕਰਨਗੇ ਜਿਹੜੇ ਸਭ ਤੋਂ ਮੈਕਸਿਮਮ ਪ੍ਰੋਨ ਏਰੀਆਜ਼ ਹੋਣਗੇ ਵੀ ਜਿੱਥੋਂ ਸਪਲਾਈ ਹੁੰਦੀ ਹੋਏਗੀ ਠੀਕ ਹੈ ਨਾ ਉਹਨਾਂ ਨੂੰ ਪਹਿਲਾਂ ਕਵਰ ਕੀਤਾ ਜਾਏਗਾ ਬਾਕੀ ਨੂੰ ਬਾਅਦ ਵਿੱਚ ਕਵਰ ਕੀਤਾ ਜਾਏਗਾ ਜਿਹੜਾ ਚੰਡੀਗੜ੍ਹ ਚ ਜਿਹੜਾ ਜੰਗਾ ਪਿਆ ਆਪਣਾ ਹਿਮਾਚਲ ਪ੍ਰਦੇਸ਼ ਨਾਲ ਜਿਹੜਾ ਹੋ ਰਿਹਾ ਜਿਹੜਾ ਝੰਡੇ ਨੂੰ ਲੈ ਕੇ ਜਿਹੜਾ ਵਿਵਾਦ ਚੱਲ ਰਿਹਾ ਹੈ ਇਹ ਚੋ ਨਹੀਂ ਇਹ ਅੱਜ ਇਸ ਇਸ਼ੂ ਤੇ ਫੋਕਸ ਕਰੋ ਜੀ ਸਰ ਇੱਕ ਟਾਈਮ ਵਿੱਚ ਕਿੰਨੇ ਡਰੋਨ ਡਿਟੈਕਟ ਹੋ ਸਕਦੇ ਹੈ ਇਸ ਵਿੱਚ ਇਹ ਮਲਟੀਪਲ ਡਰੋਨਸ ਡਿਟੈਕਟ ਹੋ ਸਕਦੇ ਹੈ ਜੀ ਰਾਣਾ ਜੀ ਮੋਰ ਦੈਨ 100 100 ਡਰੋਨ ਵੀ ਅਗਰ ਇੱਕ ਸਾਥ ਉੱਡ ਰਹੇ ਹੈ तो वो आठ दस किलोमीटर तक वो डिटेक्ट हो सकते हैं उनको न्यूट्रलाइज किया जा सकता है ठीक so okay. है जी थैंक यू सो मच जी ਇਹ ਇਸ ਏਰੀਆ ਦੇ ਜ਼ਿਲ੍ਹਾ ਦੇ ਪੁਲਿਸ ਅਫਸਰ ਵੀ ਨਹੀਂ ਸੀ ਉਹ ਗੱਡੀਆਂ ਸਾਈਡਸ ਕਰੋ ਤੇ ਸਾਡੀ ਗੱਡੀ ਲੱਗਣੀ ਹੈ ਸਾਈਡਸ ਕਰੋ ਅਸੀਂ ਆਇਆ ਸਾਈਡਸ ਕਰੋ